ਲਓ ਜੀ ਦੋਸਤੋ, ਅੱਜ ਫੇਰ ਅਸੀਂ ਇੱਕ ਹੋਰ ਆਪਣੀ ਯਾਤਰਾ ਸ਼ੁਰੂ ਕਰਨ ਲੱਗੇ ਹਾਂ। ਅੱਜ ਫੇਰ ਅਸੀਂ ਇੱਕ 25 ਕਿਲੋਮੀਟਰ ਦੀ ਰਾਈਡ ਕਰਨੀ ਹੈ। ਮੇਰੇ ਇੱਕ ਦੋਸਤ ਦਾ ਫਾਰਮ ਹਾਊਸ ਹੈ, ਘੋੜਿਆਂ ਦਾ ਫਾਰਮ ਹਾਊਸ ਹੈ, ਰੋਗਲੇ ਤੋਂ ਅੱਗੇ ਰੋਗਲਾ ਪਿੰਡ ਹੈ ਇੱਥੇ, ਤੇ ਆਉਣ ਜਾਣ 25-26 ਕਿਲੋਮੀਟਰ ਹੋ ਜਾਏਗਾ। ਤੇ ਚੱਲਦੇ ਹਾਂ ਫਿਰ, ਅੱਜ ਦੀ ਯਾਤਰਾ ਸ਼ੁਰੂ ਕਰਦੇ ਹਾਂ, Cycling ਕਰਦੇ ਹਾਂ। ਸੁਖਦੀਪ ਸਿੰਘ, ਤਿਆਰ ਹੈ ਤੂੰ?
ਹਾਂਜੀ।
ਪੂਰੀ ਤਰ੍ਹਾਂ ਫਿੱਟ ਤਿਆਰ ਹੈ?
ਹਾਂਜੀ।
ਦੇਖ ਲੈ, ਕੋਈ ਦਿੱਕਤ ਤਾਂ ਨਹੀਂ?
ਹਾਂਜੀ।
ਚੱਲੀਏ ਫਿਰ?
ਹਾਂਜੀ।
ਚਲੋ ਜੀ, ਚਲੋ ਫਿਰ ਚੱਲੀਏ ਅੱਜ ਫੇਰ ਯਾਤਰਾ ਤੇ, ਇੱਕ ਹੋਰ ਸਾਈਕਲ ਦੀ ਰਾਈਡ ਕਰਕੇ ਆਈਏ। ਲੈ ਲੈ ਛਾਜਲੀ। ਚੱਲ ਅੱਗੇ ਚੱਲ, ਚੱਲ। ਚੱਲ ਦੀਪ, ਅੱਗੇ ਚੱਲ। ਥੱਕਿਆ ਤਾਂ ਨਹੀਂ?
ਨਾ ਜੀ।
ਠੀਕ ਆ। ਆ ਜਾਨਵਰਾਂ ਤੋਂ ਬਚ ਕੇ, ਠੀਕ ਹੈ। ਸੂਰਜ ਦੇਵਤਾ ਜੀ ਡੁੱਬ ਰਹੇ ਨੇ, ਬੜਾ ਸੋਹਣਾ ਸਨਸੈਟ ਹੈਗਾ। ਕਿੰਨਾ ਸੋਹਣਾ ਡੁੱਬ ਰਿਹਾ ਸੂਰਜ। ਕਿੰਨਾ ਸੋਹਣਾ ਵਿਊ ਆ ਦੇਖੋ ਸੂਰਜ ਦੇਵਤਾ ਦਾ ਡੁੱਬਣ ਦਾ। ਅੱਜ ਅਸੀਂ ਥੋੜਾ ਲੇਟ ਹੋ ਗਏ, ਸੂਰਜ ਡੁੱਬ ਰਿਹਾ, ਥੋੜਾ ਜਿਹਾ ਲੇਟ ਹੋ ਗਏ। ਚਲੋ ਕੋਈ ਨਹੀਂ, ਅੱਜ ਫਿਰ ਯਾਤਰਾ ਫਿਰ ਸਪੀਡ ਨਾਲ ਕਰਾਂਗੇ ਥੋੜੀ ਜੀ। ਕੌਰੀਆਂ 10 ਕਿਲੋਮੀਟਰ। ਹਾਂ ਸੁਖਦੀਪ ਸਿੰਘ, ਠੀਕ ਹੈ ਫਿਰ?
ਹਾਂਜੀ।
ਹੈਂ?
ਹਾਂਜੀ।
ਕੋਈ ਦਿੱਕਤ ਤਾਂ ਨਹੀਂ?
ਨਾ ਜੀ।
ਬਚ ਕੇ ਥੋੜਾ ਜਿਹਾ, ਅੱਜ ਟ੍ਰੈਫਿਕ ਵਾਲੀ ਸੜਕ ਹੈਗੀ ਹੈ ਥੋੜੀ ਜਿਹੀ, ਤਾਂ ਲਿੰਕ ਰੋਡ ਹੈ, ਪਰ ਟ੍ਰੈਫਿਕ ਜਿਹੜੀ ਹੈਗੀ ਆ ਕਾਫੀ ਹੈ ਇੱਥੇ। ਆਪਾਂ ਟ੍ਰੈਫਿਕ ਤੋਂ ਹੌਲੀ ਚੱਲਣਾ ਹੈ, ਕੋਈ ਗੱਲ ਨਹੀਂ। ਲਗਭਗ 2-2.5 ਕਿਲੋਮੀਟਰ ਆਪਾਂ ਆ ਗਏ। ਨਾਲੋਂ ਨਾਲ ਸੂਰਜ ਦੇਵਤਾ ਜੀ ਦਾ ਡੁੱਬਣ ਦਾ ਜਿਹੜਾ ਹੈਗਾ ਬਹੁਤ ਸੋਹਣਾ ਵਿਊ ਦਿਖ ਰਿਹਾ।
ਹੈਲਮਟ ਕੋਈ ਨਹੀਂ ਪਾਉਂਦਾ, ਸਭ ਬਿਨਾਂ ਹੈਲਮਟ ਤੋਂ ਤੁਰੇ ਫਿਰਦੇ ਨੇ। ਹੈਲਮਟ ਤਾਂ ਬਹੁਤ ਜ਼ਰੂਰੀ ਹੈ ਜੀ। ਹੈਲਮਟ ਤੋਂ ਬਿਨਾਂ ਵਹੀਕਲ, ਜਿਹੜਾ ਤੇਜ਼ ਵਹੀਕਲ ਹੈ, ਮੋਟਰਸਾਈਕਲ, ਸਕੂਟਰ ਨਾ ਚਲਾਓ, ਤੁਹਾਡੀ ਜਾਨ ਨੂੰ ਖਤਰਾ ਹੈ। ਸਿਰ ਲੱਗ ਕੇ ਹੇਠਾਂ ਸੱਟ ਲੱਗਦੀ ਹੈ, ਹੈਲਮਟ ਪਾਇਆ ਕੁਛ ਨਹੀਂ ਹੁੰਦਾ, ਪਰ ਜੇ ਸਿਰ ਸੱਟ ਲੱਗੇ ਬਹੁਤ ਦਿੱਕਤ ਖੜੀ ਹੁੰਦੀ ਹੈ। ਨਾਲੋਂ ਨਾਲ ਸੂਰਜ ਦੇਵਤਾ ਜੀ ਡੁੱਬ ਰਹੇ ਨੇ। ਆਹ ਦੇਖੋ ਕਿੰਨਾ ਸੋਹਣਾ ਵਿਊ ਹੈ। ਸੁਖਦੀਪ ਸਿੰਘ ਜੀ ਯਾਤਰਾ ਕਰਦੇ ਹੋਏ, Cycling ਕਰਦੇ ਹੋਏ। ਬੱਚੇ ਥੱਕੇ ਤਾਂ ਨਹੀਂ?
ਨਾ ਜੀ।
ਹਾਂਜੀ, ਠੀਕ ਹੈ। ਅੱਜ ਤਾਂ ਭੱਜਿਆ ਯਾਰ ਸੁਖਦੀਪ ਸਿੰਘ। ਵਧੀਆ ਲੱਗਦਾ ਜੀ ਇਦਾਂ, ਇੱਕ ਤਾਂ ਆਊਟਿੰਗ ਹੋ ਜਾਂਦੀ ਹੈ, ਦੂਸਰਾ ਐਕਸਰਸਾਈਜ਼ ਹੋ ਜਾਂਦੀ ਹੈ ਵਧੀਆ। ਇਹ ਨਹੀਂ ਇਹਨੇ ਇਹ ਟਾਈਮ ਜਿਹੜਾ ਟੀਵੀ ਮੂਹਰੇ ਬੈਠਣਾ ਸੀ ਜਾਂ ਹੋਰ, ਹੁਣ ਇਹ Cycling ਕਰ ਰਿਹਾ। ਸਾਰੇ ਲੋਕਾਂ ਨੂੰ ਚਾਹੀਦਾ ਆਪਣੇ ਬੱਚਿਆਂ ਨੂੰ ਜ਼ਰੂਰ ਫਿਜ਼ੀਕਲੀ ਐਕਸਰਸਾਈਜ਼ ਕਰਾਓ, Cycling ਕਰ ਲਓ, ਦੌੜ ਲਓ, ਵਾਕਿੰਗ ਕਰ ਲਓ, ਜ਼ਰੂਰ ਕਰਵਾਓ। ਪਰ ਅੱਜ ਦੇ ਜ਼ਮਾਨੇ 'ਚ ਸਰੀਰਕ ਐਕਸਰਸਾਈਜ਼ ਹਰ ਇੱਕ ਵਰਗ ਲਈ ਜ਼ਰੂਰੀ ਹੈ, ਬੱਚਿਆਂ ਲਈ ਤਾਂ ਹੈਗੀ ਹੈ। ਸੋ Cycling ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਵਰਜਿਸ਼ ਹੈ ਜਿਹੜੀ, ਵਰਜਿਸ਼ ਜ਼ਰੂਰ ਕਰਦੇ ਰਹੋ। ਦੇਖੋ ਕਿੰਨਾ ਬਜ਼ੁਰਗ ਬੰਦਾ ਆ ਰਿਹਾ ਸਾਈਕਲ ਤੇ। ਸਾਡੇ ਇਲਾਕੇ ਦੀ ਇੱਕ ਵਧੀਆ ਕੂਲਰ ਬਣਾਉਣ ਦੀ ਫੈਕਟਰੀ ਹੈ, ਕਾਫੀ ਪੁਰਾਣੀ ਫੈਕਟਰੀ ਤੇ ਵਧੀਆ ਕੂਲਰ ਹੁੰਦੇ ਨੇ ਉਹਨਾਂ ਕੋਲ। BPI ਮਾਰਕਾ ਦੀ ਫੈਕਟਰੀ ਹੈ ਇਹ, ਵਧੀਆ ਕੂਲਰ ਬਣਦੇ ਨੇ। ਚੱਲ ਅੱਗੇ ਚੱਲ, ਪੱਟੀ ਦੇ ਨਾਲ ਨਾਲ ਰੱਖ ਬੱਚੇ, ਅੱਗੇ ਚੱਲ। ਲੋਕ ਆਪੋ ਆਪਦੇ ਘਰਾਂ ਨੂੰ ਜਾ ਰਹੇ ਨੇ ਕੰਮਕਾਰ ਕਰਕੇ ਨਿਬੇੜ ਕੇ। ਜਾਂ ਇੱਕ ਭਰਾ ਭਰ ਕੇ ਟਰਾਲੀ ਤੂੜੀ ਦੀ ਹੁਣ ਇਹ ਚੱਲੇ ਨੇ। ਇਹਨਾਂ ਨੂੰ ਚਾਹੀਦਾ ਰਾਤ ਨੂੰ ਚੱਲਣਾ, ਦਿਨ 'ਚ ਤਾਂ ਫਿਰ ਇਹ ਟ੍ਰੈਫਿਕ ਜਾਮ ਕਰਦੇ ਹੀ ਜਾਂਦੇ ਨੇ ਸਾਰੇ। ਬਚ ਕੇ ਬਈ, ਬਚ ਕੇ। ਸਾਹਮਣੇ ਆ ਗਿਆ ਜੀ ਪਿੰਡ ਕੈਂਪਰ, ਸੋਹਣੀਆਂ ਰੋਡ, ਲਹਿਰਾ ਗਾਗਾ ਰੋਡ ਹੈ ਇਹ। ਕੈਂਪਰ ਪਿੰਡ ਪਹੁੰਚ ਗਏ ਆਪਾਂ।
ਇੱਥੋਂ ਇੱਕ ਸੜਕ ਪਿੰਡ ਲਾੜ ਬੰਜਾਰਾ ਕਲਾਂ ਨੂੰ ਚਲੀ ਜਾਂਦੀ ਹੈ ਤੇ ਇੱਕ ਸਿੱਧੀ ਲਹਿਰਾ ਗਾਗਾ ਨੂੰ। ਕੌਰੀਆਂ ਪਿੰਡ ਲਹਿਰਾ ਗਾਗਾ ਇਸ ਰੋਡ ਤੇ ਆਉਂਦੇ ਨੇ ਅੱਗੇ। ਇੱਥੇ ਇੱਕ ਬੋਹੜ ਦਾ ਦਰਖਤ ਹੈ ਜੋ ਕਿ ਬਹੁਤ ਪੁਰਾਣਾ ਹੈ ਤੇ ਲੋਕ ਇੱਥੇ ਸਾਰਾ ਦਿਨ ਮੈਂ ਦੇਖਦਾ ਲੰਘਦੇ ਵੜਦੇ ਇਹਦੀ ਛਤਰ ਛਾਇਆ 'ਚ ਬੈਠੇ ਰਹਿੰਦੇ ਨੇ। ਤੇ ਇੱਕ ਰੁੱਖ ਸੌ ਸੁੱਖ ਦਿਖਾਉਣਾ ਤੁਹਾਨੂੰ ਚੱਲ ਕੇ। ਬਹੁਤ ਵੱਡਾ ਵਿਸ਼ਾਲ ਦਰਖਤ ਹੈਗਾ, ਸਾਰਾ ਪਿੰਡ ਇੱਥੇ ਇਹਦੇ ਥੱਲੇ ਬਹਿੰਦਾ ਦਿਨ 'ਚ। ਆਹ ਦੇਖੋ, ਆਹ ਤੁਹਾਡੇ ਸਾਹਮਣੇ ਹੈ, ਬਹੁਤ ਬੜਾ ਦਰਖਤ ਹੈ ਬੋਹੜ ਦਾ। ਆਹ ਬੈਠਣ ਦੀ ਜਗ੍ਹਾ ਬਣੀ ਹੈ, ਵਾਟਰ ਕੂਲਰ ਲਾਇਆ ਪਿੰਡ ਦੇ ਲੋਕਾਂ ਨੇ। ਬੱਸ ਅੱਡਾ ਪਿੰਡ ਦੀਵਾਨਗੜ੍ਹ ਕੈਂਪਰ। ਆ ਭਾਰੀ ਭਰਕਮ ਸਮਾਨ ਲੈ ਕੇ ਲੰਘਿਆ ਵੀਰ ਬਹੁਤ ਤੇਜ਼ੀ ਨਾਲ ਤੇ ਹਾਰਨ ਵਜਾਉਂਦਾ ਆ ਰਿਹਾ, ਕੋਈ ਧਿਆਨ ਨਹੀਂ ਇਹਦਾ ਲੋਕਾਂ ਤੇ। ਐਡਾ ਵੱਡਾ ਜੁਗਾੜ ਆ ਭਾਈ, ਤੂੰ ਇਹਨੂੰ ਹੌਲੀ ਰੱਖਿਆ ਕਰ। ਅੱਗੇ ਠੇਕਾ ਸ਼ਰਾਬ ਦਾ, ਦੇਸੀ ਸ਼ਰਾਬ ਦਾ ਠੇਕਾ। ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਹੈ, ਨਾ ਪੀਆ ਕਰੋ ਸ਼ਰਾਬ, ਲੋਕਾਂ ਦੇ ਘਰਾਂ ਨੂੰ ਖਰਾਬ ਕਰਦੀ ਹੈ ਇਹ ਸ਼ਰਾਬ। ਅੱਗੇ ਪਿੰਡ ਰੋਗਲਾ ਨੇੜੇ ਹੀ ਹੈ, ਬਸ ਰੋਗਲੇ ਤੋਂ ਅੱਗੇ ਥੋੜੀ ਦੂਰ ਹੈ ਫਿਰ ਉਹ ਪੜਾਅ ਸਾਡਾ। ਰੋਗਲਾ ਢੰਡੋਲੀ ਰੁਗਲਾ ਰੋਡ ਦੇ ਉੱਤੇ ਹੈਗਾ ਫਾਰਮ ਹਾਊਸ। ਇਹ ਭੱਠਾ ਆ ਗਿਆ ਇੱਕ ਇੱਧਰ, ਕੁਝ ਲੋਕਾਂ ਦੇ ਰਿਹਾਇਸ਼ਾਂ ਨੇ। ਪਿੰਡ ਰੋਗਲਾ ਦੇ ਕੋਲ ਪਹੁੰਚ ਗਏ ਹਾਂ ਅਸੀਂ। ਆਹ ਸਾਹਮਣੇ ਇੱਕ ਪਾਈਪ ਫੈਕਟਰੀ ਆਈ ਹੈ ਬਚ ਕੇ ਬੱਚੇ, ਅਤੇ ਸਮਾਣਾ ਆਇਲ ਮਿਲ, ਇੱਥੇ ਤੇਲ ਸਰੋਂ ਦਾ ਵਧੀਆ ਮਿਲਦਾ। ਇੱਕ ਹੈ ਗੋਇਲ ਪਾਈਪਸ, ਇੱਥੇ ਖੇਤੀਬਾੜੀ ਨਾਲ ਸੰਬੰਧਿਤ ਪਾਈਪ ਮਿਲਦੇ ਨੇ। ਬਹੁਤ ਵਧੀਆ ਕੰਮਕਾਰ ਹੈ ਇਹਨਾਂ ਦਾ, ਇਹ ਘੱਟ ਰੇਟਾਂ ਤੇ ਤੁਹਾਨੂੰ ਉਪਲਬਧ ਕਰਾਉਂਦੇ ਨੇ ਪਲਾਸਟਿਕ ਦੇ ਪਾਈਪ ਖੇਤੀਬਾੜੀ ਦੇ ਲਈ। ਸੋ ਇੱਥੋਂ ਇਹਨਾਂ ਕੋਲੋਂ ਜ਼ਰੂਰ ਖਰੀਦੋ। ਪ੍ਰਿੰਸ ਕੁਮਾਰ ਜੀ ਹੈਗੇ ਇਹਦੇ ਪ੍ਰੋਪਰਾਈਟਰ, ਜੋ ਕਿ ਇੱਕ ਵਧੀਆ ਇਨਸਾਨ ਹੈ ਤੇ ਵਧੀਆ ਸਮਾਨ ਬਣਾਉਂਦਾ ਹੈ। ਤੇ ਗੋਇਲ ਪਾਈਪਸ ਨੂੰ ਜ਼ਰੂਰ ਵਰਤੋ ਆਪਣੀ ਖੇਤੀਬਾੜੀ ਦੇ ਲਈ। ਲਓ ਜੀ, ਪਿੰਡ ਰੋਗਲਾ ਪਹੁੰਚ ਗਏ ਆਂਗੇ। ਰੋਗਲਾ ਪਿੰਡ ਸਾਹਮਣੇ, ਇੱਥੋਂ ਆਪਾਂ ਸੱਜੇ ਹੱਥ ਮੁੜਾਂਗੇ। ਰੋਗਲੇ ਪਿੰਡ ਐਂਟਰ ਕਰ ਗਏ।
ਪਿੰਡ ਰੋਗਲਾ। ਟਰਾਲੀ ਵਾਲਾ ਬਾਈ ਰਾਹ ਨਹੀਂ ਦੇ ਰਿਹਾ। ਸ਼ਾਮ ਦਾ ਟਾਈਮ ਹੋ ਗਿਆ, ਲੋਕਾਂ ਨੇ ਬੱਤੀਆਂ ਚਲਾ ਲਈਆਂ ਨੇ ਘਰਾਂ 'ਚ। ਦੋਸਤੋ, ਬਿਜਲੀ ਚੋਰੀ ਨਾ ਕਰੋ, ਕਿਉਂਕਿ ਬਿਜਲੀ ਚੋਰੀ ਜਿੱਥੇ ਕਾਨੂੰਨਨ ਅਪਰਾਧ ਹੈ। ਚੱਲ ਚੱਲ ਅੱਗੇ ਦੀਪ, ਚੱਲ ਚੱਲ। ਸੋ ਦੋਸਤੋ, ਬਿਜਲੀ ਚੋਰੀ ਕਰਨਾ ਜਿੱਥੇ ਕਾਨੂੰਨਨ ਅਪਰਾਧ ਹੈ, ਉੱਥੇ ਮੈਂ ਇੱਕ ਗੱਲ ਜ਼ਰੂਰ ਆਖੂੰ, ਕਿਸੇ ਸਿਆਣੇ ਨੇ ਆਖਿਆ ਕਿ ਜਿਹੜੀ ਚੀਜ਼ ਤੁਹਾਡੇ ਘਰ ਚਾਨਣਾ ਲੈ ਕੇ ਆਵੇ ਉਹਨੂੰ ਬਰਬਾਦ ਨਾ ਕਰੋ, ਉਹਨੂੰ ਚੋਰੀ ਨਾ ਕਰੋ। ਸੋ ਜਿਹੜੀ ਚੀਜ਼ ਤੁਹਾਡੇ ਘਰੇ ਚਾਨਣਾ ਲੈ ਕੇ ਆ ਰਹੀ ਹੈ ਬਿਜਲੀ, ਜਿਹਦੇ ਨਾਲ ਤੁਹਾਡਾ ਸਾਰਾ ਕੁਝ ਚੱਲਦਾ ਹੈ, ਅੱਜ ਦੇ ਦਿਨ ਦੇ ਵਿੱਚ ਬਿਜਲੀ ਤੋਂ ਬਿਨਾਂ ਕੁਝ ਨਹੀਂ ਕਰ ਸਕਦੇ। ਸੋ ਬਿਜਲੀ ਜੇਕਰ ਚੋਰੀ ਕਰੋਗੇ ਤਾਂ ਮੈਨੂੰ ਲੱਗਦਾ ਇਦੋਂ ਵੱਡੀ ਫਟਲਾਨ ਕੋਈ ਨਹੀਂ ਹੈ। ਸੋ ਬਿਜਲੀ ਚੋਰੀ ਨਾ ਕਰੋ। ਥੋੜੀ ਦੂਰ ਰਹਿ ਗਿਆ ਬਸ। ਹਾਂਜੀ, ਕਿਵੇਂ, ਠੀਕ ਹੈ?
ਹਾਂਜੀ।
ਬਸ ਥੋੜੀ ਦੂਰ ਰਹਿ ਗਿਆ ਬੱਚੇ, ਆਪਾਂ ਪਹੁੰਚ ਜਾਂਗੇ 10 ਕੁ ਮਿੰਟ ਚ। 4-5 ਕਿਲੋਮੀਟਰ ਰਹਿ ਗਿਆ। ਹਨੇਰਾ ਹੋ ਗਿਆ ਵੈਸੇ ਤਾਂ, ਚਲੋ ਕੋਈ ਗੱਲ ਨਹੀਂ, ਥੋੜਾ ਜਿਹਾ ਆਉਂਦੇ ਹੋਏ ਔਖਾ ਰਹੇਗਾ। ਇਹ ਵੀ ਐਕਸਪੀਰੀਅੰਸ ਹੋ ਜਾਊਗਾ ਜੀ। ਸੂਰਜ ਦੇਵਤਾ ਹੀ ਤਾਂ ਡੁੱਬ ਗਏ ਲਗਭਗ। ਸਰਾਓ ਸਟੱਡ ਫਾਰਮ ਹਾਊਸ ਹੈ, ਇੱਥੋਂ ਨਜ਼ਦੀਕ ਹੀ ਹੈ, 4 ਕਿਲੋਮੀਟਰ ਰਹਿ ਗਿਆ। ਫਿਰ ਉਸ ਤੋਂ ਉੱਥੇ ਰੁਕਾਂਗੇ, ਉੱਥੋਂ ਫਿਰ ਵਾਪਸ ਮੁੜਾਂਗੇ। ਟੋਟਲ 25 ਕਿਲੋਮੀਟਰ ਲਗਭਗ ਯਾਤਰਾ ਅੱਜ ਦੀ ਬਣ ਜਾਣੀ ਹੈ। ਪਰ ਆਉਣ ਲੱਗੇ ਥੋੜਾ ਅੱਜ ਔਖਾ ਹੋਵੇਗਾ, ਕਿਉਂਕਿ ਰਾਤ ਹੋ ਗਈ, ਹਨੇਰਾ ਹੋ ਗਿਆ, ਦੇਖਣ ਦਾ ਥੋੜਾ ਦਿੱਕਤ ਆਊਗੀ। ਚਲੋ ਕੋਈ ਨਹੀਂ, ਦੇਖਦੇ ਹਾਂ। ਦੋਸਤੋ, ਸਾਈਕਲ ਯਾਤਰਾ ਕਰਨ ਵੇਲੇ ਜੇਕਰ ਸ਼ਾਮ ਦਾ ਟਾਈਮ ਹੋਵੇ ਤਾਂ ਟਾਰਚ ਜ਼ਰੂਰ ਰੱਖਿਆ ਕਰੋ ਨਾਲ। ਅੱਜ ਅਸੀਂ ਗਲਤੀ ਕੀਤੀ ਹੈ, ਇਹ ਸਾਡੇ ਕੋਲ ਟਾਰਚ ਨਹੀਂ ਹੈਗੀ ਕੋਈ ਵੀ, ਪਰ ਮੋਬਾਈਲ ਫੋਨ ਦੀ ਟਾਰਚ ਹੈ, ਉਹ ਕੰਮ ਦੇ ਦੇਗੀ। ਪਰ ਫਿਰ ਵੀ ਕੋਸ਼ਿਸ਼ ਕਰੋ ਇੱਕ ਟਾਰਚ ਜ਼ਰੂਰ ਨਾਲ ਰੱਖੋ। ਅੱਜ ਅਸੀਂ ਗਲਤੀ ਕਰ ਲਈ, ਰਹਿ ਗਈ। ਆਫ ਰੋਡ ਆ ਗਿਆ, ਆਫ ਰੋਡ, ਆਫ ਰੋਡਿੰਗ ਕਰ ਰਿਹਾ ਸੁਖਦੀਪ। ਹੈ ਹੈ ਸੁਖਦੀਪ?
ਹਾਂਜੀ।
ਕਿਵੇਂ ਲੱਗ ਰਿਹਾ?
ਹੁਣ ਤਾਂ ਬਹੁਤ ਬੇਕਾਰ ਆ ਰਸਤੇ ਕਰਕੇ।
ਹੈ ਫਿਰ ਕਿਉਂਕਿ ਬੱਚੇ ਔਖੇ ਰਸਤੇ ਵੀ ਜਾਣਾ ਚਾਹੀਦਾ, ਸੌਖੇ ਥੋੜੀ ਹੁੰਦੇ ਨੇ ਹਮੇਸ਼ਾ। ਹਨੇਰਾ ਵੀ ਹੋ ਗਿਆ ਯਾਰ, ਤੇ ਮੈਂ ਸੁੰਨਸਾਨ ਰਸਤਾ ਤਾਂ ਸੂਏ ਦੇ ਨਾਲ ਨਾਲ ਜਾ ਰਹੇ ਹਾਂ ਅਸੀਂ।
ਹਨੇਰਾ ਹੋ ਗਿਆ ਅੱਜ ਤਾਂ। ਚੱਲੀ ਚੱਲ, ਚੱਲੀ ਚੱਲ ਬੱਚੇ। ਹਾਂਜੀ, ਹਨੇਰਾ ਹੋ ਗਿਆ ਅੱਜ ਤਾਂ ਕਾਫੀ। ਮੈਨੂੰ ਇਹ ਹੈ ਵੀ ਜਾਂਦੇ ਹੋਏ ਹਜੇ 12 ਕਿਲੋਮੀਟਰ ਜਾਣਾ ਵਾਪਸ, ਔਖਾ ਹੋਊਗਾ ਥੋੜ੍ਹਾ। ਚਲੋ ਕੋਈ ਨਹੀਂ, ਇਹ ਵੀ ਐਕਸਪੀਰੀਅੰਸ ਸਹੀ। ਮੈਨੂੰ ਤਾਂ ਘੱਟ ਔਖਾ ਥੋੜ੍ਹਾ, ਸੁਖਦੀਪ ਕਰਕੇ ਔਖਾ ਲੱਗਦਾ। ਸੁਖਦੀਪ, ਔਖਾ ਤਾਂ ਨਹੀਂ?
ਨਾ ਜੀ।
ਹਾਂ, ਚੱਲੀ ਚੱਲ, ਔਖੇ ਵੀ ਹੋਇਆ ਕਰਦੇ ਨੇ ਕਦੇ ਕਦੇ। ਜੰਗਲ ਵਿੱਚ ਦੀ ਜਾਂਦੇ ਹੋਏ ਬਿਲਕੁਲ ਜੰਗਲ ਹੀ ਬਣ ਗਿਆ ਯਾਰ ਤਾਂ ਇੱਥੇ। ਸੁਖਦੀਪ, ਜੰਗਲ ਆ ਗਿਆ ਜਿਵੇਂ ਅੱਗੇ ਤਾਂ ਯਾਰ। ਹੈਂ, ਆਹ ਦੇਖੋ ਪੂਰਾ ਜੰਗਲ ਹਨੇਰਾ।
ਹਾਏ ਓ ਪਾਪਾ, ਹੁਣ ਕੀ ਕਰੀਏ?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਆ ਕਾਹੀਂ ਤੋਂ ਬਚ ਕੇ ਬਸ ਇਹ ਵੱਢ ਦਿੰਦੀ ਹੈ ਕਈ ਵਾਰੀ ਹੱਥ ਪੈਰ। ਜਮਾਂ ਹੀ ਸੁੰਨਸਾਨ ਇੱਥੇ ਤਾਂ ਯਾਰ, ਡਰ ਲੱਗਦਾ। ਹਾਂਜੀ, ਠੀਕ ਹੈ ਨਾ ਸੁਖਦੀਪ?
ਮੈਨੂੰ ਤਾਂ ਲੱਗਦਾ 8 ਵੱਜ ਜਾਣਗੇ ਘਰੇ ਜਾਂਦੇ ਨੂੰ।
ਕੋਈ ਨਹੀਂ, ਕੋਈ ਨਹੀਂ, ਫਿਰ ਹੁਣ ਕੀ ਕਰੀਏ? ਡਰਾਈਵਿੰਗ ਵੀ ਆਪਾਂ, ਡਰਾਈਵ ਤੇ ਵੀ ਆਪਾਂ ਜਾਂਦੇ ਹਾਂ। ਜਮੀ ਰਸਤਾ ਸੁੰਨਸਾਨ ਹੋ ਗਿਆ ਯਾਰ ਇਹ ਤਾਂ। ਲਓ ਜੀ, ਪਹੁੰਚ ਗਏ ਆਪਾਂ। ਵੈਸੇ ਰਾਤ ਹਨੇਰਾ ਹੋ ਗਿਆ ਪੂਰਾ, ਪਹੁੰਚ ਤਾਂ ਗਏ। ਉਹ ਗਲਤ ਦੇਖ ਲਿਆ ਰਸਤਾ ਸੀ ਨੇ, ਤਾਂ ਕਰਕੇ ਦਿੱਕਤ ਆ ਗਈ। ਪਹੁੰਚ ਗਏ ਬਿਲਾਵਲ ਸਟੱਡ ਫਾਰਮ ਹਾਊਸ। ਚਲੋ, ਦੇਖਣਾ ਤਾਂ ਦਿਨ ਚ ਦੀ ਹਨੇਰਾ ਹੋ ਗਿਆ, ਤੁਹਾਨੂੰ ਵੀ ਦਿਖਾਉਣਾ ਸੀਗਾ। ਸਾਡੇ ਮਿੱਤਰ ਨੇ ਇੱਥੇ ਫਾਰਮ ਹਾਊਸ ਬਣਾਇਆ, stud farm, Bilawal stud farm house. ਪਰ ਹਨੇਰਾ ਹੋ ਗਿਆ ਬਹੁਤ। ਬਹੁਤ ਸੋਹਣਾ ਬਣਾਇਆ ਵੀ, ਦਿਨ ਚ ਦੇਖਣ ਵਾਲਾ ਸੀ ਯਾਰ ਇਹ ਤਾਂ। ਪਹੁੰਚ ਗਏ ਸੁਖਦੀਪ ਸਿੰਘ।
ਹਾਂਜੀ ਜੀ ਆਇਆਂ ਨੂੰ ਕਾਕਾ ਜੀ, ਵੈਲ ਡਨ। ਅੱਜ ਕਿੰਨੇ ਕਿਲੋਮੀਟਰ ਹੋ ਗਿਆ ਜੀ? ਹੋਰ ਜੀ ਚਾਚਾ ਜੀ, ਠੀਕ ਹੋ?
ਹਾਂ, ਵਧੀਆ ਵਧੀਆ, ਠੀਕ ਹੈ।
ਜੀ ਆਇਆਂ ਨੂੰ ਤੁਹਾਡਾ ਬਹੁਤ ਬਹੁਤ ਫਾਰਮ ਤੇ।
ਹੋਰ ਯਾਰ, ਅਸੀਂ ਤਾਂ ਥੋੜਾ ਗਲਤ ਪਹੁੰਚ ਗਏ।
ਮੈਨੂੰ ਐਵੇਂ ਸੀਗਾ ਵੀ ਤੁਸੀਂ ਅੱਜ ਕੈਂਸਲ ਕਰੋਗੇ, ਪਰ ਮੈਂ ਮੰਨ ਗਿਆ।
ਕੋਲੀ ਖੜ ਨਾ ਕੈਂਸਲ ਕਿਉਂ ਕਰਨਾ ਸੀ, ਰਾਹ ਥੋੜਾ ਜਿਹਾ ਗਲਤ ਪੈ ਗਿਆ ਸੀ ਯਾਰ ਉੱਥੋਂ, ਤਾਂ ਕਰਕੇ ਪੰਗਾ ਪੈ ਗਿਆ ਸੀ ਤਾਂ।
ਅੱਛਾ, ਤੇਰਾ ਸਾਈਕਲ ਕਿਹੜਾ?
ਆਹ।
ਇੱਧਰ ਆ ਯਾਰ, ਤੁਸੀਂ ਕਮਾਲ ਕਰਤੀ।
ਹਾਂਜੀ।
ਮੈਨੂੰ ਐਵੇਂ ਸੀਗਾ ਵੀ ਕਿਤੇ ਅੱਜ ਕੈਂਸਲ ਹੋ ਗਿਆ, ਮੈਂ ਤਾਂ ਤੁਹਾਡੀ ਵੇਟ ਹੀ ਕਰ ਰਿਹਾ ਸੀਗਾ।
ਨਾ, ਕੈਂਸਲ ਤਾਂ ਨਹੀਂ ਕਰਿਆ।
ਉਹ ਚਾਚੇ ਵਾਲਾ ਹੈ।
ਕਰਦੇ ਕੀ ਫਿਰ, ਅਸੀਂ ਤਾਂ ਥੋੜਾ ਫਾਰਮ ਹਾਊਸ ਦਿਖਾਉਣਾ ਸੀ ਸਾਡੇ ਅੱਜ ਤੇ ਬਲੌਗ ਦੇ ਵਿੱਚ, ਪਰ ਲੇਟ ਹੋਇਆ ਕੰਮ, ਫੇਰ ਕਿਸੇ ਦਿਨ ਸਹੀ।
ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਬਿਲਾਵਲ ਸਟੱਡ ਫਾਰਮ ਤੇ, ਢੰਡੋਲੀ ਕਲਾਂ ਜੀ। ਤੇ ਮੈਂ ਅਨਮੋਲ ਸਰਾਓ, ਇਹ ਮੇਰਾ ਛੋਟਾ ਭਾਈ ਆ ਤੇ ਚਾਚਾ ਜੀ ਉਹਨਾਂ ਦਾ ਬਹੁਤ ਜ਼ਿਆਦਾ ਸ਼ੁਕਰੀਆ ਤੇ ਜੀ ਆਇਆਂ ਨੂੰ।
ਨੇੜੇ ਹੋ ਜਾ ਜੀ। ਮਾਈਕ ਇਹਦੇ ਕੋਲ ਹੈ।
ਸਾਡੇ ਫਾਰਮ ਤੇ ਪਹਿਲੀ ਵਾਰ ਆਏ ਆ। ਅਸਲ ਜੇ ਦਿਨੇ ਆਉਂਦੇ ਤਾਂ ਹੋਰ ਵੀ ਬਿਊਟੀ ਦਿਖਦੀ ਤੇ ਪਰ ਚਲੋ ਐਨੀ ਹਾਓ, ਦੇਰ ਆਏ ਦਰੁਸਤ ਆਏ। ਤੇ ਹੁਣ ਦੱਸੋ ਕੀ ਖਾਣਾ ਪੀਣਾ ਤੁਸੀਂ?
ਕਿਸੇ ਦਿਨ ਦਿਨ ਚ ਆਵਾਂਗੇ।
ਦਿਨ ਚ ਆਇਓ ਜੀ, ਘੋੜੇ ਘੋੜੀਆਂ ਬਾਕੀ ਰਾਈਡ ਕਰਾਂਗੇ ਹਨਾ।
ਹਾਂ, ਚਲੋ ਆਪਾਂ ਦੇਖਦੇ ਹਾਂ, ਬਣਾਉਣਾ ਸੀ, ਲਿਆਂਦਾ ਨਾਲ ਸਮਾਨ ਕੁਕਿੰਗ। ਇਹ ਨਾ ਫਾਰਮ ਹਾਊਸ ਹੈ, ਮੇਰੇ ਦੋਸਤ ਜੀ ਨੇ, ਦੋਸਤ ਹੈ ਦਰਸ਼ਨ ਸਿੰਘ ਜੀ ਢੰਡੋਲੀ ਕਲਾਂ ਤੋਂ, ਉਹਨਾਂ ਦਾ ਬੇਟਾ ਜਿਹਨੇ ਦੱਸਣਗੇ ਫਾਰਮ ਹਾਊਸ ਬਾਰੇ। ਦੱਸੋ ਜੀ, ਤੁਹਾਡੇ ਇਹ ਕਦੋਂ ਬਣਾਇਆ ਤੇ ਇੱਥੇ ਕੀ ਕੀ ਤੁਸੀਂ ਰੱਖਿਆ ਹੋਇਆ ਹੈਗਾ?
ਮੈਂ ਪਹਿਲਾਂ ਵੀ ਤੁਹਾਡਾ ਸਵਾਗਤ ਕੀਤਾ ਜੀ। ਆਪਣੇ ਫਾਰਮ ਦਾ ਨਾਮ ਹੈ ਜੀ ਬਿਲਾਵਲ ਸਟੱਡ ਫਾਰਮ ਢੰਡੋਲੀ ਕਲਾਂ। ਤੇ ਬਿਲਾਵਲ ਆਪਣੇ ਕੋਲੇ ਬਹੁਤ ਵੱਡਾ ਨੁਕਰਾ ਬਸ਼ੇਰਾ ਸੀਗਾ, ਜਿਸ ਦੀ ਉਮਰ 27 ਮਹੀਨੇ ਸੀ ਤੇ 69 ਇੰਚ ਜਿਹਦਾ ਕੱਦ ਸੀਗਾ। ਤੇ ਹੁਣ ਆਪਣੇ ਕੋਲੇ ਸਟੈਲੀਅਨ ਹੈ ਜੀ ਆਕਾਸ਼, ਬਹੁਤ ਵੱਡਾ 70 ਇੰਚ ਦਾ, 70 ਇੰਚ ਜਿਸ ਦੀ ਹਾਈਟ ਹੈ ਤੇ ਜਿਸ ਦੀ ਮੇਟਿੰਗ ਫੀਸ 1.25 ਲੱਖ ਰੁਪਏ ਹੈ ਜੀ। ਤੇ ਕਸ਼ਪ ਆ, ਕੋਲਟ ਆ। ਬਾਕੀ ਤੁਸੀਂ ਦਿਨੇ ਆਉਂਗੇ ਤਾਂ ਤੁਹਾਨੂੰ ਰਾਈਡ ਵਗੈਰਾ ਵੀ ਕਰਵਾਵਾਂਗੇ ਤੇ ਬਾਕੀ ਹੋਰ ਜਾਨਵਰਾਂ ਬਾਰੇ ਦੱਸਾਂਗੇ। ਤੇ ਹੁਣ ਆਪਣੇ ਨਾਲ ਵੀਡੀਓ ਦੇ ਵਿੱਚ ਬਾਈ ਤਰਸੇਮ ਤੇ ਬਾਈ ਸੁਖਵੀਰ ਲਾਇਬ੍ਰੇਰੀਅਨ ਨੇ ਆਪਣਾ ਛਾਹੜ ਸਕੂਲ ਦੇ ਵਿੱਚ, ਜਗਪਿਆਰ ਜੀ ਪ੍ਰਿੰਟਿੰਗ ਪ੍ਰੈਸ ਤੋਂ ਜੀ, ਤੇ ਸਟਾਰ ਫਲੈਕਸ ਪ੍ਰਿੰਟਿੰਗ ਪ੍ਰੈਸ ਹੈ ਇਹਨਾਂ ਦੀ ਦਿੜਬੇ, ਬਾਈ ਗੁਰਪ੍ਰੀਤ ਜੀ ਉਹ ਮਹਿਕਮੇ 'ਚ ਹੀ ਨੇ ਜੀ, ਬਿਜਲੀ ਮਹਿਕਮੇ 'ਚ। ਤੇ ਹੁਣ ਸਾਡੇ ਸੁਖਦੀਪ ਜੀ ਸਾਨੂੰ ਕੁਕਿੰਗ ਕਰਨਗੇ। ਸੁਖਦੀਪ ਜੀ, ਅੱਜ ਕੀ ਬਣਾ ਕੇ ਦਿਖਾਓਗੇ ਸਾਨੂੰ?
ਮੈਗੀ।
ਹੈ?
ਮੈਗੀ।
ਮੈਗੀ ਸਰਜੂ ਆਪਣੇ ਇੰਨੇ ਬੰਦਿਆਂ ਦਾ?
ਨਾ।
ਹਾਂ, ਘੱਟ ਰਹੂਗੀ, ਆਪਾਂ ਹੋਰ ਲੈ ਆਵਾਂਗੇ, ਕੋਈ ਚੱਕਰ।
ਅੱਜ ਤਾਂ ਬਿਲਕੁਲ ਹਨੇਰਾ ਹੋ ਗਿਆ ਤੇ ਟਾਰਚ ਦੀ ਲਾਈਟ ਦੇ ਵਿੱਚ ਚੱਲ ਰਹੇ ਹਾਂਗੇ।
ਜੀ ਟਾਰਚ ਬੰਦ ਹੋ ਗਈ ਪਾਪਾ।
ਟਾਰਚ ਨਹੀਂ ਬੰਦ ਹੁੰਦੀ ਵਿੱਚ। ਚੱਲੀ ਚੱਲ, ਚੱਲੀ ਚੱਲ। ਅੱਜ ਇਹ ਵੀ ਦੇਖਣਾ ਯਾਤਰਾ। ਲਗਭਗ 10 ਕਿਲੋਮੀਟਰ ਪਿਆ ਇੱਥੋਂ, ਅਸੀਂ ਵਾਪਸ ਚੱਲ ਪਿਆ ਘਰ ਨੂੰ। ਜਾਂਦੇ ਹੋਏ, ਪਹਿਲਾਂ ਆਉਂਦੇ ਹੋਏ ਬਾਇਆ ਰੋਗਲਾ ਕੈਂਪਰ ਪਿੰਡ ਆਏ ਸੀ, ਹੁਣ ਢੰਡੋਲੀ ਕਲਾਂ ਹੋ ਕੇ ਆਵਾਂਗੇ। ਤੇ ਅੱਜ ਦੀ ਯਾਤਰਾ ਤਾਂ ਥੋੜੀ ਜ਼ਿਆਦਾ ਰੋਚਕ ਬਣ ਗਈ। ਚਲੋ ਦੇਖਦੇ ਆ, ਥੋੜਾ ਟਾਈਮ ਲੱਗ ਜੂ, ਅੱਧਾ ਘੰਟਾ ਸਾਰਾ ਮੈਨੂੰ ਲੱਗਦਾ। ਅਸੀਂ ਢੰਡੋਲੀ ਕਲਾਂ ਪਿੰਡ ਪਹੁੰਚ ਗਏ। ਵਾਪਸੀ ਤੇ ਆ, ਇੱਥੋਂ 10 ਕਿਲੋਮੀਟਰ ਹੈਗਾ ਸਾਡਾ ਪਿੰਡ। ਹਨੇਰਾ ਬਹੁਤ ਹੋ ਗਿਆ। ਸੁਖਦੀਪ ਸਿੰਘ ਜਾ ਰਿਹਾ ਚਾਲ ਦੇ ਉੱਤੇ ਪੂਰਾ ਵਧੀਆ। ਥੱਕਿਆ ਤਾਂ ਨਹੀਂ ਸੁਖਦੀਪ?
ਅੱਧਾ ਥੱਕ ਗਿਆ।
ਅੱਧਾ ਥੱਕ ਗਿਆ, ਸ਼ਾਬਾਸ਼। ਕੋਈ ਨਹੀਂ, ਇਹ ਵੀ ਐਕਸਪੀਰੀਅੰਸ ਹੈ ਬੱਚੇ। ਥੱਕ ਗਿਆ ਕੋਈ ਨਹੀਂ, ਫਿਰ ਘਰੇ ਜਾ ਕੇ ਤੇਰੀ ਮਸਾਜ ਕਰਾਂਗੇ ਵਧੀਆ। ਚਲੋ ਫਿਰ ਮੈਂ ਹੁਣ ਜਲਦੀ ਨਾਲ ਪਹੁੰਚਣਾ ਹੈ। ਸੋ ਬਲੌਗ ਮੈਂ ਹੁਣ ਵੀਡੀਓ ਬੰਦ ਕਰੂੰਗਾ ਕਿਉਂਕਿ ਡਰਾਈਵਿੰਗ ਕਰਨੀ ਔਖੀ ਹੈ ਨਾ। ਅੱਜ ਤਾਂ ਸੁਖਦੀਪ ਸਿੰਘ ਫਸਿਆ ਫਸਿਆ ਜਿਹਾ ਮਹਿਸੂਸ ਕਰ ਰਿਹਾ ਮੈਨੂੰ ਲੱਗਦਾ।
ਹਾਂਜੀ।
ਕਿਵੇਂ ਆ, ਠੀਕ ਹੈ?
ਹਾਂਜੀ।
ਅੱਗੇ ਚੱਲ ਥੋੜਾ ਜਿਹਾ। ਹਾਂ ਸੁਖਦੀਪ ਸਿੰਘ, ਕੱਢ ਚੱਲ ਅੱਗੇ। ਪਹੁੰਚ ਗਏ, ਆਪਣਾ ਪਿੰਡ ਆ ਗਿਆ ਬੱਚੇ। ਆ ਦੇਖ ਮੇਰਾ ਆਫਿਸ ਆ ਗਿਆ। ਚਲੋ ਚਲੋ, ਥੱਕਿਆ ਤਾਂ ਨਹੀਂ?
ਹਾਂਜੀ।
ਥੱਕ ਗਿਆ?
ਹਾਂਜੀ।
ਚੱਲ ਕੋਈ ਨਹੀਂ, ਜਾ ਕੇ ਆਪਾਂ ਕਰਦੇ ਆ। ਸਾਡਾ ਦਫ਼ਤਰ ਆ ਗਿਆ, ਅੱਗੇ ਆ ਗਈ ਰੋਡ, ਆਪਣੇ ਘਰ ਵਾਲੀ ਰੋਡ, ਸੰਗਰੂਰ ਪਾਤੜਾਂ ਦਿੜਬਾ ਦਾ ਬੋਰਡ। ਇਹ ਆ ਗਿਆ ਜੀ ਬਿਜਲੀ ਬੋਰਡ ਦਫ਼ਤਰ ਦਿੜਬਾ।
ਆ ਮੇਨ ਰੋਡ ਤੇ ਬੱਚੇ ਰੁਕ ਜਿਓ ਇੱਥੇ।
ਹਾਂਜੀ।
ਆਪਾਂ ਪਿੰਡ ਦਿੜਬਾ ਪਹੁੰਚ ਗਏ ਤੇ ਅੱਜ ਰਾਤ ਕਾਫੀ ਹੋ ਗਈ ਤੇ ਥੋੜਾ ਜਿਹਾ ਔਖੇ ਵੀ ਹੋਏ ਅੱਜ, ਕਿਲੋਮੀਟਰ ਵੀ ਜ਼ਿਆਦਾ ਹੋ ਗਏ। ਰੁਕ ਜਾ ਇੱਥੇ। ਲੈ ਵੀ ਸੁਖਦੀਪ ਸਿੰਘ ਤਾਂ ਘਰ ਦੇ ਨੇੜੇ ਪਹੁੰਚ ਗਿਆ, ਥੱਕ ਗਿਆ ਪਰ ਅੱਜ ਹਨਾ?
ਹਾਂਜੀ।
ਪੂਰਾ ਪਸੀਨੋ ਪਸੀਨੀ ਹੋਇਆ ਪਿਆ ਹਨਾ?
ਹਾਂਜੀ।
ਚਲ ਕੋਈ ਨਹੀਂ, ਅੱਜ ਆਪਾਂ ਥੋੜੀ ਰਾਈਡ ਲੰਬੀ ਚੱਲ ਗਈ ਤੇ ਹਨੇਰੇ ਵਿੱਚ ਹੋ ਗਈ, ਕੋਈ ਗੱਲ ਨਹੀਂ। ਦੋਸਤੋ, ਅੱਜ ਦਾ ਆਪਣਾ ਵਲੌਗ ਆਪਾਂ ਇੱਥੇ ਖਤਮ ਕਰਦੇ ਹਾਂ। ਘਰੇ ਪਹੁੰਚ ਗਏ ਦਿੜਬੇ ਤੇ ਫਿਰ ਮਿਲਦੇ ਹਾਂ ਅਗਲੇ ਹਫਤੇ ਅਗਲੇ ਵਲੌਗ ਦੇ ਵਿੱਚ। ਹੁਣ ਘਰ ਪਹੁੰਚੀਏ ਜਲਦੀ, ਘਰਦਿਆਂ ਨੂੰ ਫਿਕਰ ਹੋਣ ਲੱਗੀ ਪਈ ਆ। ਠੀਕ।